ਜਿਹੜੀ ਪਰਮਜੀਤ ਕੌਰ ਬੀਬੀ ਪਰਮਜੀਤ ਕੌਰ ਖਾਲੜਾ ਸੀ ਇਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ ਹਰ ਪਿੰਡ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਬਹੁਤ ਆਪਣੇ ਵੱਲ ਉਹਨਾਂ ਨੇ ਮਿਹਨਤ ਕੀਤੀ ਤੇ ਬਹੁਤ ਸਹਿਯੋਗ ਦਿੱਤਾ ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਸੰਗਤ ਨੂੰ ਵੀ ਅਪੀਲ ਕਰਦੇ ਆਂ ਕਿ ਅਮਰਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਈ ਹੈ। ਉਹਦੇ ਬਹੁਤ ਲੋਕਾਂ ਨੂੰ ਇਹ ਜਾ ਜਾ ਕੇ ਕਿਹਾ ਸੀ ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਹੈ ਇਹ ਦੁਬਾਰਾ ਨਾ ਹੋਈਏ। ਇਹ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਬੀਬੀ ਖਾਲੜਾ ਦਾ ਪਰਮਜੀਤ ਕੌਰ ਖਾਲੜਾ ਦਾ ਬਹੁਤ ਬਹੁਤ ਇਮਤਿਆਜ਼ ਨਾਲ ਧੰਨਵਾਦ ਕਰਦੇ ਆਂ ਕਿ ਉਹ ਜਿਦਾਂ ਆਪਣੇ ਤੌਰ ਤੇ ਵੀ ਉਹਨਾਂ ਨੇ ਇਕੱਲੇ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ। ਬਹੁਤ ਉਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਕਹਿ ਦੇਣ ਤੋਂ ਬਾਅਦ। ਪਤਾ ਨਹੀਂ ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ 2019 ਦੇ ਨਤੀਜੇ ਸੀਗੇ ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ ਉੱਥੇ ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹਾਂ ਕਮੀ ਰਹਿ ਗਈ ਹੋਊਗੀ। ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ ਉਹਨੂੰ ਕਿਵੇਂ ਦੇਖੀਏ? ਲਿਖੋ ਉਹ 19 ਤਰੀਕ ਨੂੰ ਹੋ ਸਕਦਾ 2019 2019 ਨੂੰ ਨਟ ਦਾ ਜੋਗ ਨਹੀਂ ਦੁਨੀਆ ਇਨੀ ਜਾਗਰੂਕ ਨਹੀਂ ਖਾਲਨਾ ਸਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਕੌਮ ਦੀ ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ ਇਹ ਹੀ ਦੁਨੀਆ ਕੋ ਕੁਝ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ ਦੁਨੀਆ ਜਾਣ ਨਹੀਂ ਸਕੀ ਉਹਨਾਂ ਨੂੰ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾਬੀ ਜਦੋਂ ਉਦੋਂ ਅਸੀਂ ਗਲਤੀ ਕੀਤੀ ਤੇ ਅੱਜ ਇਹ ਜਿਹੜਾ ਪੰਧਾ ਦਾ ਪਤਾ ਹੋਣਾ ਚਾਹੁੰਦੇ ਆ ਤੇ ਕਰਕੇ ਸਾਰੀ ਸੰਗਤ ਦਾ ਅਹਿਨਾਨ ਵਾਦ ਕਰਦੇ ਆ ਉਹਨਾਂ ਦੀ ਕੌਮ ਲਈ ਬਹੁਤ ਕੁਰਬਾਨੀ ਆ ਖਾਲਨਾ ਸਾਹਿਬ ਜੀ ਕਿ ਸੁਨੀਹਾ ਬਹੁਤ ਚੰਦਾ ਪਿਆ ਸੀਗਾ ਉਹਦੇ ਵਿੱਚ ਕਿਤੇ ਸੀਗਾ ਕਿ ਲੋਕ ਲੋਕਾਂ ਨੂੰ ਪੀਊ ਸੀ ਕਿ ਲੋਕ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਅਪੀਲ ਸੀਗੀ ਕਿ ਜਿਹੜਾ ਲੰਬਾ ਹੈਗਾ ਖਡੂਰ ਸਾਹਿਬ ਸੀਟ ਦੇ ਉੱਤੇ ਜਿਹੜੀ ਖਲੜਾ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਸੀਗੀ ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਦਿਓ ਵੇਖੋ ਅਸੀਂ ਜਿਸ ਵੀ ਪਿੰਡ 'ਚ ਜਾਂਦੇ ਅਸੀਂ ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ ਐ ਕਾਹੀ ਨਹੀਂ ਆਕਰੀ ਇਹ ਲੋਕਾਂ ਦੀ ਗੱਲ ਸੀ ਸਾਰੇ ਲੋਕ ਹਰ ਪਿੰਡ ਤੇ ਜਿੱਥੇ ਪ੍ਰਚਾਰ ਕਰਦੇ ਲੋਕ ਇਹ ਹੀ ਕਹਿੰਦੇ ਸੀ ਕਿ ਖਾਲੜਾ ਸਾਹਿਬ ਲਈ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ ਤੇ ਲੋਕਾਂ ਨੇ ਉਹ ਆਪਣਾ ਜੀਵੋ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਅਮਨਤ ਪਾਲ ਲਈ ਜੇ ਤਾਂ ਉਹ ਖਾਲੜਾ ਸਾਹਿਬ ਦੀ ਜਿੱਤੇ ਖਾਲੜਾ ਬੀਬੀ ਖਾਲੜਾ ਇਹਦੇ ਨਾਲ ਹੋਰ ਵੀ ਜਿਹੜੇ ਸਨ ਭਾਨਾ ਸਿੱਧੂ ਸੀਗਾ ਸਿਮਰਜੀਤ ਸਿੰਘ ਮਾਨ ਸਿੰਘ ਹੋਰ ਵੀ ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਸਨ ਉਹਨਾਂ ਬਾਰੇ ਵੀ ਕਹਿਣਾ ਸਾਰਿਆਂ ਨੇ ਦਿੱਤਾ ਸਹਿਯੋਗ ਸਾਰਿਆਂ ਦਾ ਹੀ ਦਾਤਵਾਦੀ ਲੋ ਧੰਨਵਾਦ ਕਰਦੇ ਆ ਕਿ ਸਾਰਿਆਂ ਨੇ ਬਹੁਤ ਸਹਿਯੋਗ ਜਿਹੜੀ ਪਰਮਜੀਤ कौर ਬੀਬੀ ਪਰਮਜੀਤ कौर ਖਾਲੜਾ ਸੀ ਇਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ ਹਰ ਪਿੰਡੇ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਬਹੁਤ ਆਪਣੇ ਵੱਲ ਉਹਨਾਂ ਨੇ ਮਿਹਨਤ ਕੀਤੀ ਜਿਹੜਾ ਬਹੁਤ ਸਹਿਯੋਗ ਦਿੱਤਾ ਉਹਨਾਂ ਦਾ ਇੱਕ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਅਮਰਤਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਹੈ ਕਿਉਂਕਿ ਬਹੁਤ ਲੋਕਾਂ ਨੂੰ ਇਹ ਜਾ ਜਾ ਕੇ ਕਿਹਾ ਸੀ ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਹੈ ਇਹ ਦੁਬਾਰਾ ਨਾ ਕਰੀਏ ਇਸ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਬੀਬੀ ਖਾਲੜਾ ਦਾ ਪਰਮਜੀਤਪੁਰ ਖਾਲੜਾ ਦਾ ਬਹੁਤ ਬਹੁਤ ਇੰਤਿਆਜ਼ਿਲੋ ਧੰਨਵਾਦ ਕਰਦੇ ਆ ਕਿ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ ਆਪਣੇ ਤੌਰ ਤੇ ਵੀ ਉਹਨਾਂ ਨੇ ਇਕੱਲੇ ਜਾ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ ਬਹੁਤ ਉਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਸਿਹ ਦੇਣ ਉਸ ਦਾ ਧੰਨਵਾਦ ਕਰਦੇ ਆ ਪਤਾ ਨਹੀਂ ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ 2019 ਦੇ ਨਿਤ ਜੀ ਸੀ ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ ਉੱਥੇ ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹਾਂ ਕਮੀ ਰਹਿ ਗਈ ਹੋਊਗੀ ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਕੋਹ ਹੁੰਦਾ ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ ਉਹਨੂੰ ਕਿਵੇਂ ਦੇਖਦੇ ਹੋ ਕਾਉਂਡਾ 19 ਤਰੀਕ ਨੂੰ ਹੋ ਸਕਦਾ 2019 ਨੂੰ ਡੈਟ ਦਾ ਜੋਗ ਨਹੀਂ ਦੁਨੀਆ ਇਨੀ ਜਾਗਰੂਕ ਨਹੀਂ ਖਾਲਸਾ ਬਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਕੌਣ ਨੇ ਉਹਨਾਂ ਨੇ ਕੌਂਲੇ ਬਹੁਤ ਵੱਡੀ ਕੁਰਬਾਨੀ ਕੀਤੀ ਆ ਇਹ ਹੀ ਦੁਨੀਆ ਕੋ ਕੁਝ ਹੋ ਸਕਦਾ ਕਿ ਉਹਨਾਂ ਜਿਹੜੀ ਗਲਤੀ ਹੋ ਗਈ ਆ ਦੁਨੀਆ ਅਣਜਾਣ ਨਹੀਂ ਸਕੀ ਉਹਨਾਂ ਨੂੰ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਜਿੱਦੋਂ ਉਦੋਂ ਅਸੀਂ ਗਲਤੀ ਕੀਤੀ ਤੇ ਅੱਜ ਜਿਹੜਾ ਆਪਾਂ ਦਾਗਾ ਪਾ ਧੋਣਾ ਚਾਹੁੰਦੇ ਆਂ ਤੇ ਇਹ ਕਰਕੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਆਂ ਉਹਨਾਂ ਦੀ ਕੋਮਲੀ ਬਹੁਤ ਕਰਵਾਨੀ ਹੈ ਖਲੜਾ ਸਾਹਿਬ ਜੀ ਸੁਨੀਹਾ ਬਹੁਤ ਚੱਲਦਾ ਪਿਆ ਸੀਗਾ ਉਹਦੇ ਵਿੱਚ ਕਿਤੇ ਸੀਗਾ ਕਿ ਲੋਕਾਂ ਨੂੰ ਅਪੀਲ ਸੀ ਕਿ ਲੋਕ ਖਰੂਰ ਸਾਹਿਬ ਹਲਕੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਅਪੀਲ ਸੀਗੀ ਕਿ ਜਿਹੜਾ ਲੰਬਾ ਹੈਗਾ ਖਰੂਰ ਸਾਹਿਬ ਸੀਟ ਦੇ ਉੱਤੇ ਕਿ ਵੀ ਖਲੜਾ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਸੀਗੀ ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹ ਵੇਖੋ ਅਸੀਂ ਜਿਸ ਵੀ ਪਿੰਡ ਚ ਜਾਂਦੇ ਸੀ ਸਾਡੇ ਕਹਿੰਦੇ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਲੜਾ ਸਾਹਵਾਰੀ ਸਾਡੇ ਕੋਲ ਗਲਤੀ ਹੋਈ ਐ ਕਹੀਂ ਨਹੀਂ ਆਉਣੀ ਇਹ ਲੋਕਾਂ ਦੀ ਗੱਲ ਸੀ ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ ਲੋਕ ਇਹ ਹੀ ਕਹਿੰਦੇ ਸੀ ਕਿ ਖਲੜਾ ਸਾਹਵਾਰੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ ਤੇ ਲੋਕਾਂ ਨੇ ਉਹ ਆਪਣਾ ਜੀਵ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਸਾਡੀ ਅਮਰਤਪਾਲ ਦੀ ਜੇ ਤਾਂ ਉਹ ਖਲੜਾ ਸਭ ਦੀ ਜਿੱਤ ਖਲੜਾ ਬੇਬੀ ਖਲੜਾ ਇਹਦੇ ਨਾਲ ਹੋਰ ਵੀ ਜਿਹੜੇ ਸਨ ਭਾਨਾ ਸਿੱਧੂ ਸੀਗਾ ਸਿਮਰਜੀਤ ਸਿੰਘ ਮਾਨ ਸਿੰਘ ਹੋਰ ਵੀ ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਸਨ ਉਹਨਾਂ ਨੂੰ ਵੀ ਕਹਿਣਾ ਸਾਰਿਆਂ ਨੇ ਦਿੱਤਾ ਸੰਯੋਗ ਸਾਰਿਆਂ ਦਾ ਹੀ ਦਾਵਾਦਿਲੋ ਧੰਨਵਾਦ ਕਰਦੇ ਆ ਕਿ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ